ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਸਾਰੀ ਪਿੰਡ ਜੀ।
ਤੇ ਜਿਹਨਾਂ ਦੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡਾ?
ਤੇ ਮੇਰਾ ਭਤੀਜਾ ਲੱਗਦਾ ਸੀਗਾ।
ਠੀਕ ਹੈ ਅੰਕਲ ਜੀ, ਕੀ ਗੱਲਬਾਤ ਹੋਈ ਸੀ, ਕਿੱਦਾਂ ਮੌਤ ਹੋਈ ਇਹਨਾਂ ਦੀ?
ਤੇ ਇਹ ਮੌਤ ਜਿੱਦਾਂ ਜੀ ਹੁਣ ਬਾਕੀ ਤਾਂ ਹੁਣ ਸਾਰਾ ਇਨਵੈਸਟੀਗੇਸ਼ਨ ਦਾ ਮਾਮਲਾ ਜੀ। ਤੇ ਜਿੱਦਾਂ ਜਦੋਂ ਰਾਤ ਜਿੰਨਾ ਕੁ ਸਾਨੂੰ ਪਤਾ ਲੱਗਿਆ, ਰਾਤ ਜਿੱਦਾਂ 12-1 ਵਜੇ ਫੋਨ ਆਇਆ, ਸਾਢੇ ਕੁ ਬਾਰਾਂ, 12:45 ਵਜੇ ਲਾਗੇ ਲਾਗੇ, ਤਾਂ ਉਹ ਉਸ ਵੇਲੇ ਜਿੱਦਾਂ ਘਰ ਦੇ ਫਟਾਫਟ ਨੱਠ ਕੇ ਗਏ ਜਾਂਦੇ, ਅਸੀਂ ਇਹ ਦੇਖਿਆ ਹੋਵੇ ਬੰਦੇ ਨੂੰ ਬੁਰੀ ਤਰ੍ਹਾਂ ਬੰਨ੍ਹਿਆ ਹੋਇਆ ਸੀ, ਸਿਰ ਵੱਢਿਆ ਹੋਇਆ ਸੀਗਾ, ਤਕਰੀਬਨ ਕਾਫੀ ਜ਼ਿਆਦਾ ਮਤਲਬ ਹੈ ਨਾ ਫੱਟ ਲੱਗੇ ਹੋਏ ਸੀਗੇ। ਬਾਕੀ ਸਿਰ 'ਚ ਬਹੁਤ ਸੱਟਾਂ ਮਾਰੀਆਂ, ਬਾਕੀ ਚਾਰ ਪੰਜ ਪਸ਼ੂ ਮੱਝਾਂ ਵੀ ਹੋਰ ਨਹੀਂ ਹੈਗੀਆਂ ਸਵੇਰੇ ਜੋ ਦੇਖਿਆ ਤਾਂ। ਅਤੇ ਬਾਕੀ ਤੁਹਾਨੂੰ ਦੇਖੋ ਜੀ ਇਨਵੈਸਟੀਗੇਸ਼ਨ ਦਾ ਮਾਮਲਾ।
ਇਹ ਇੱਕ ਲੁੱਟ ਖੋਹ ਕਰਕੇ ਹੋਇਆ ਕਤਲ ਇਹ, ਜਿੱਦਾਂ ਪਸ਼ੂ ਵੀ ਲੈ ਕੇ ਚੋਰੀ ਕਰਕੇ?
ਇਹ ਹੁਣ ਦੇਖੋ ਪੂਰਾ ਅਸੀਂ ਹੁਣ ਹਰ ਤਰ੍ਹਾਂ ਦੀ ਸ਼ੱਕ ਦੌੜਦੀ ਹੈਗੀ ਹੈ ਜੀ ਹੁਣ। ਬਾਕੀ ਤਾਂ ਹੁਣ ਇਨਵੈਸਟੀਗੇਸ਼ਨ ਕਰਕੇ ਪਤਾ ਲਗਾਊਗੀ ਪੁਲਿਸ ਕੀ ਕਰਦੀ ਹੈਗੀ।
ਕਿੰਨੀ ਉਮਰ ਸੀਗੀ ਇਹਨਾਂ ਦੀ ਜੀ, ਕੁਛ ਪਤਾ?
ਉਮਰ ਕੋਈ ਹੋ ਗਈ 42-43 ਕੁ ਸਾਲ ਦੇ ਲੱਗ ਸ਼ਾਇਦ।
ਫੈਮਿਲੀ 'ਚ ਕੌਣ ਕੌਣ ਆ ਜੀ?
ਫੈਮਿਲੀ 'ਚ ਇੱਕ ਇਹਦੀ ਵਾਈਫ ਹੈਗੀ ਆ, ਇੱਕ ਇਹਦੀ ਬੇਟੀ ਹੈਗੀ ਆ ਅਤੇ ਇੱਕ ਇਹਦਾ ਬੇਟਾ ਹੈਗਾ ਜੀ।
ਛੋਟੇ ਆ ਉਹ ਵੀ ਬੱਚੇ ਜੀ?
ਉਹ ਛੋਟੇ ਆ, ਕੋਈ 20 ਕੁ ਸਾਲ ਦਾ, ਇੱਕ ਹੈਗਾ ਜੀ ਕੋਈ 16-17 ਕੁ ਸਾਲ ਦਾ ਇਹਦਾ।
ਕਾਰੋਬਾਰ ਕੀ ਕਰਦੇ ਸੀਗੇ ਇਹ?
ਕਾਰੋਬਾਰ ਆਪਣਾ ਬਸ ਥੋੜ੍ਹਾ ਜਿਹਾ ਖੇਤੀ ਦਾ ਹੀ, ਅਤੇ ਬਾਕੀ ਇਹ ਪਸ਼ੂ ਪਾ ਸੀਗੇ, ਉਹਦਾ ਦੁੱਧ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਨਾ।
ਇੱਕ ਸਾਧ ਬਾਬਾ ਵੀ ਜ਼ਖਮੀ ਹੋਏ ਆ, ਉਹ ਵੀ ਉੱਥੇ ਰਹਿੰਦੇ ਸੀ ਹਵੇਲੀ 'ਚ?
ਹਾਂਜੀ, ਉਹ ਵੀ ਨਾਲ ਸੀਗੇ, ਜਿੱਦਾਂ ਅਸੀਂ ਕਾਫੀ ਦੇਰ ਤੋਂ ਇਹਨਾਂ ਨਾਲ ਰਹਿ ਰਿਹਾ ਸੀ, ਪੱਠੇ ਦੱਥੇ ਨਾਲ ਪਾਉਂਦਾ ਹੁੰਦਾ ਸੀ ਅਤੇ ਨਾਲੇ 10-11 ਸਾਲ ਤੋਂ ਨਾਲ ਹੈਗਾ ਜੀ। ਅਤੇ ਉਹ ਵੀ ਨਾਲ ਹੀ ਲੰਮਾ ਪਿਆ ਹੋਇਆ ਸੀਗਾ ਅਤੇ ਉਹ ਦੋਹਾਂ ਦੇ ਰਾਤ ਨੂੰ ਦੋਹਾਂ ਦੇ ਅਟੈਕ ਕੀਤਾ ਅਤੇ ਰਾਤ ਨੂੰ ਬਾਬੇ ਦੇ ਵੀ ਜਦੋਂ ਜ਼ਿਆਦਾ ਸੱਟਾਂ, ਪਤਾ ਨਹੀਂ ਕਿਸ ਤਰ੍ਹਾਂ ਪਰਮਾਤਮਾ ਨੇ ਕਹਿ ਲਓ ਬਹਾਨਾ ਬਣਾਇਆ ਕੋਈ, ਤਾਂ ਉਹ ਥੋੜ੍ਹਾ ਬਚ ਕੇ ਵਿੱਚੋਂ ਆ ਕੇ ਉਹਨੇ ਘਰ ਆ ਕੇ ਖਬਰ ਦਿੱਤੀ, ਤਾਂ ਸਾਨੂੰ ਰਾਤ ਤਾਂ ਸਾਨੂੰ ਪਤਾ ਲੱਗਾ ਹੈ ਨਾ।
ਕਿਆ ਨਾਮ ਸੀਗਾ ਜਿਹਨਾਂ ਦੀ ਡੈਥ ਹੋਈ?
ਇਹ ਹੈਗਾ ਸੁਖਵਿੰਦਰ ਸਿੰਘ ਜੀ, ਮੁੰਡੇ ਦਾ ਨਾਮ ਸੁਖਵਿੰਦਰ ਸਿੰਘ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇਨਸਾਫ ਚਾਹੀਦਾ ਜੀ ਸਾਨੂੰ ਨਾ, ਇਨਸਾਫ ਮਿਲਣਾ ਚਾਹੀਦਾ। ਤਾਂ
ਕੋਈ ਕਿਸੇ ਤੇ ਸ਼ੱਕ ਵਗੈਰਾ ਵੀ ਹੈ ਫੈਮਿਲੀ ਨੂੰ ਅੰਕਲ ਜੀ?
ਸ਼ੱਕ ਦੇਖੋ ਜੀ, ਬਾਕੀ ਜਿੱਦਾਂ ਨਾ ਥੋੜ੍ਹੀ ਸੀਗੀ ਘਰ 'ਚ ਉਹਦੇ ਭਰਾ ਨਾਲ ਮਾਮੇ ਨਾਲ ਜਿੱਦਾਂ, ਅਤੇ ਉੱਥੇ ਥੋੜ੍ਹੀ ਸ਼ੱਕ ਸੀਗੀ ਹੋ ਰਹੀ, ਅਤੇ ਬਾਕੀ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਆ ਉਹਦੀ ਤਹਿ ਤੱਕ ਜਾ ਕੇ ਪਰਿਵਾਰ ਨੂੰ ਇਨਸਾਫ ਦਵਾਵੇ ਜੀ। ਹਾਂ, ਹਾਂਜੀ, ਇਹੀ ਸਾਡੀ ਮੰਗ ਹੈ ਜੀ।
ਠੀਕ ਹੈ।
ਉਹ ਤਾਂ ਪਸ਼ੂਆਂ ਨੂੰ ਖੋਲ੍ਹਣ ਦਾ ਮਾਮਲਾ ਆ, ਪਸ਼ੂ ਚੋਰੀ ਦਾ ਹੀ ਆ।
ਹਾਂਜੀ, ਹਾਂ, ਬਾਕੀ ਹਾਂ, ਹਾਂਜੀ ਹਾਂਜੀ।
ਜੀ ਹਾਂਜੀ, ਜਿਹੜਾ ਪ੍ਰਾਈਮਾ ਫਸਾਈ ਜਿਹੜਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਸਾਰੀ ਪਿੰਡ 'ਚ ਮੇਟਿਆਣਾ ਪੁਲਿਸ ਸਟੇਸ਼ਨ 'ਚ ਇੱਕ ਆਪਾਂ ਕਹਿ ਸਕਦੇ ਹਾਂ ਡੇਅਰੀ ਓਨਰ ਦੀ ਜਿਹੜੀ ਹੈਗੀ ਜਿਹੜਾ ਦਾ ਮਰਡਰ ਕੀਤਾ ਗਿਆ ਤੇ ਇਹਦੇ ਵਿੱਚ ਤੇ ਨਾਲ ਦਾ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਇੰਜਰਡ ਕੀਤਾ ਗਿਆ। ਇਹਦੇ ਵਿੱਚ ਹਾਲ ਤੱਕ ਦੀ ਇਨਵੈਸਟੀਗੇਸ਼ਨ ਤੇ ਆਪਾਂ ਕਹਿ ਸਕਦੇ ਹੈਗੇ ਕਿ ਕਿਉਂਕਿ ਉੱਥੇ ਕੁਝ 4-5 ਪਸ਼ੂ ਵੀ ਜਿਹੜੇ ਹੈਗੇ ਮਿਸਿੰਗ ਰਿਪੋਰਟ ਕੀਤੇ ਜਾ ਰਹੇ ਹੈਗੇ, ਤੇ ਸਾਡੀ ਵੀ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਉਹ ਇਸ ਵੱਲ ਇਸ਼ਾਰਾ ਕਰਦੀ ਹੈਗੀ ਕਿ ਕੋਈ ਕੈਟਲ ਥੀਵਸ ਨੇ ਜਿਹੜਾ ਹੈਗਾ ਉਹ ਉੱਥੇ ਥੈਫਟ ਦੇ ਦੌਰਾਨ ਜਿਹੜਾ ਹੈਗਾ ਉਹਨਾਂ ਨੇ ਉਸ ਚੀਜ਼ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਬਟ ਜਦੋਂ ਤੱਕ ਕਿ ਸਾਰਾ ਅਸੀਂ ਟਰੇਸ ਨਹੀਂ ਕਰ ਲੈਂਦੇ, ਅਸੀਂ ਕੰਕਰੀਟ ਕੁਝ ਨਹੀਂ ਕਹਿ ਸਕਦੇ ਹੈਗੇ। ਸਾਡੀ ਟੀਮ ਲੱਗੀ ਵੀ ਹੈਗੀ, FIR ਦਰਜ ਕਰ ਲਿੱਤਾ ਗਿਆ ਹੈਗਾ ਤੇ ਇਸ ਕੇਸ ਨੂੰ ਜਲਦੀ ਟਰੇਸ ਕਰਕੇ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ,
ਉਹ ਹਾਲੇ ਅੰਡਰ ਟ੍ਰੀਟਮੈਂਟ ਹੈਗਾ ਜੀ।
ਇੱਕ ਪਤਾ ਲੱਗਿਆ ਹੈ ਕਿ ਇਹਨਾਂ ਦੇ ਕੋਈ ਪਰਿਵਾਰਕ ਥੋੜਾ ਵਿਵਾਦ ਵੀ ਚੱਲ ਰਿਹਾ ਸੀ, ਜਿਹਦੇ ਨੂੰ ਵੀ ਪੁਲਿਸ ਵੱਲੋਂ ਰਾਉਂਡ ਅਪ ਕੀਤਾ ਗਿਆ ਸੀ, ਜਿਹੜਾ ਮ੍ਰਿਤਕ ਹੈ।
ਨਹੀਂ, ਉਹ ਤਾਂ ਦੇਖੋ ਇਨਵੈਸਟੀਗੇਸ਼ਨ ਤੋਂ ਅਸੀਂ ਸਾਰੀ ਕਰਾਂਗੇ ਹੀ, ਹਰ ਤਰੀਕੇ ਦੇ ਐਂਗਲ ਨੂੰ ਐਕਸਪਲੋਰ ਕਰਨ ਵਾਸਤੇ, ਤੇ ਉਹ ਅਸੀਂ ਕਰ ਰਹੇ ਹੈਗੇ। ਤੇ ਹਾਂ, ਹੁਣ ਕਿਉਂਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇਨੀਸ਼ੀਅਲੀ 4-5 ਪਸ਼ੂ ਵੀ ਉੱਥੋਂ ਮਿਸਿੰਗ ਹੈਗੇ, ਤੇ ਮੇਬੀ ਉਹ ਪਾਰਟ ਆਫ ਕਨਸਪੀਰੇਸੀ ਹੋ ਸਕਦਾ, ਮੇਬੀ ਉਹ ਪਾਰਟ ਆਫ ਕ੍ਰਾਈਮ ਹੋ ਸਕਦਾ।
ਸਰ, ਉਹ ਰੱਸੀਆਂ ਨਾਲ ਬੰਨ੍ਹਿਆ ਸੀ?
ਹਾਂਜੀ, ਰੱਸੀਆਂ ਨਾਲ ਉਹਨੂੰ ਬੰਨਿਆ ਗਿਆ ਹੈਗਾ ਉੱਥੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਜਦੋਂ ਫੈਮਿਲੀ ਉੱਥੋਂ ਤੱਕ ਪਹੁੰਚੀ ਹੈਗੀ ਤਾਂ ਉਹ he was found dead there. ਤੋ ਇਸ ਨੂੰ ਬੜਾ ਸੀਰੀਅਸਲੀ ਜਿਹੜਾ ਹੈਗਾ ਸਾਡੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ। ਸਾਡੇ ਇੱਕ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਐਸਐਚਓ ਉਸ ਮੌਕੇ ਤੇ ਕਰ ਰਹੇ ਹੈਗੇ, ਬਾਕੀ ਵੀ ਸਾਰੀ ਟੀਮ ਸਾਡੀ ਲੱਗੀ ਵੀ ਹੈਗੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।